ਅੱਜ ਇਸ ਵਕਤ ਹਾਈ ਕੋਰਟ ਦਾ ਬਹੁਤ ਵੱਡਾ ਫੈਸਲਾ ਆਇਆ ਤੇ ਪੰਜਾਬ ਪੁਲਿਸ ਨੂੰ ਬਹੁਤ ਵੱਡਾ ਝਟਕਾ ਲੱਗਿਆ। ਪੰਜਾਬ ਪੁਲਿਸ ਦੇ ਵੱਡੇ ਅਫਸਰਾਂ ਦੀ ਹਾਲਤ ਸੱਚਮੁੱਚ ਕਸੂਤੀ ਬਣ ਗਈ ਹੈ। ਕਰਨਲ ਬਾਠ ਕੁੱਟਮਾਰ ਮਾਮਲੇ ਦੇ ਵਿੱਚ ਅੱਜ ਹਾਈ ਕੋਰਟ ਨੇ ਵੱਡੇ ਹੁਕਮ ਕੀਤੇ ਨੇ ਤੇ ਜਾਂਚ ਸੀਬੀਆਈ ਨੂੰ ਸੌਂਪ ਦਿੱਤੀ ਹੈ। ਜਿਹੜੀ ਗੱਲ ਤੋਂ ਪੰਜਾਬ ਪੁਲਿਸ ਦੇ ਅਧਿਕਾਰੀ ਤੇ ਅਫਸਰ ਡਰਦੇ ਆ ਰਹੇ ਸੀ, ਟਲਦੇ ਆ ਰਹੇ ਸੀ, ਅੱਜ ਉਹੀ ਫੈਸਲਾ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਦੇ ਦਿੱਤਾ ਹੈ। ਤੇ ਇਸ ਤੋਂ ਬਾਅਦ ਹੁਣ ਕਰਨਲ ਫੌਜੀ ਕਰਨਲ ਬਾਠ ਕੁੱਟਮਾਰ ਮਾਮਲੇ ਦੀ ਜਾਂਚ ਸੀਬੀਆਈ ਕਰੇਗੀ। ਸੀਬੀਆਈ ਜਿਹੜੀ ਕਿ ਇੱਕ ਕੇਂਦਰੀ ਏਜੰਸੀ ਹੈ, ਹੁਣ ਉਹ ਜਾਂਚ ਕਰੇਗੀ। ਹੁਣ ਤੱਕ ਜੋ ਕੁਝ ਹੋਇਆ ਉਹ ਤੁਹਾਡੇ ਸਾਹਮਣੇ ਹੈ ਤੇ ਹੁਣ ਅੱਜ ਹਾਈ ਕੋਰਟ 'ਚ ਕੀ ਕੀ ਕੁਝ ਹੋਇਆ ਤੇ ਕਿਉਂ ਜਾਂਚ ਸੀਬੀਆਈ ਨੂੰ ਦਿੱਤੀ ਗਈ ਹੈ ਤੇ ਸੀਬੀਆਈ ਦੀ ਜਾਂਚ ਦੇ ਨਾਲ ਹੁਣ ਹੋਵੇਗਾ ਕੀ, ਇਹ ਗੱਲ ਕਿੱਥੋਂ ਤੱਕ ਜਾਏਗੀ, ਕੀ ਪੰਜਾਬ ਪੁਲਿਸ ਦੇ ਡੀਜੀਆਈ, ਡੀਆਈਜੀ ਤੇ ਸੀਐਮ ਭਗਵੰਤ ਮਾਨ ਤੱਕ ਜਾਂਚ ਜਾਵੇਗੀ? ਇਹ ਸਾਰੇ ਸਵਾਲਾਂ ਤੇ ਆਪਾਂ ਹੁਣ ਗੱਲ ਕਰਾਂਗੇ ਤੁਹਾਡੇ ਨਾਲ। ਦੇਖੋ, ਮਾਰਚ ਮਹੀਨੇ ਦੇ ਵਿੱਚ ਜਦੋਂ ਫੌਜੀ ਕਰਨਲ ਪੁਸ਼ਪਿੰਦਰ ਬਾਠ ਤੇ ਉਹਨਾਂ ਦੇ ਪੁੱਤਰ ਦੀ ਪੰਜਾਬ ਪੁਲਿਸ ਦੇ ਅਫਸਰਾਂ ਵੱਲੋਂ ਕੁੱਟਮਾਰ ਕੀਤੀ ਗਈ ਸੀ, ਤਾਂ ਉਸ ਵਕਤ ਤੋਂ ਲੈ ਕੇ ਹੁਣ ਤੱਕ ਪੁਲਿਸ ਆਪਣੇ ਅਧਿਕਾਰੀਆਂ ਤੇ ਅਫਸਰਾਂ ਤੇ ਕਰਮਚਾਰੀਆਂ ਨੂੰ ਬਚਾਉਂਦੀ ਆ ਰਹੀ ਹੈ। ਸਭ ਤੋਂ ਪਹਿਲਾਂ ਜਦੋਂ ਕੁੱਟਮਾਰ ਹੋਈ ਸੀ, ਉਸ ਵਕਤ ਪਹਿਲਾਂ ਤਾਂ ਪਰਚਾ ਹੀ ਨਹੀਂ ਦਰਜ ਕੀਤਾ ਗਿਆ, ਕਾਰਵਾਈ ਡਿਲੇ ਕੀਤੀ ਗਈ। ਉਸ ਤੋਂ ਬਾਅਦ ਜਦੋਂ ਵੱਡਾ ਰੌਲਾ ਪਿਆ ਤਾਂ ਪਰਿਵਾਰ ਨੇ ਇਹ ਦੋਸ਼ ਲਾਏ ਸੀ ਕਿ ਪਟਿਆਲਾ ਦੇ ਮੀਡੀਆ ਨੂੰ ਵੀ ਖਬਰ ਕਰਨ ਤੋਂ ਰੋਕਿਆ ਗਿਆ ਸੀ ਤੇ ਪੱਤਰਕਾਰਾਂ ਨੂੰ ਡਰਾਇਆ ਗਿਆ ਸੀ। ਉਸ ਤੋਂ ਬਾਅਦ ਜਦੋਂ ਇਸ ਮਾਮਲੇ ਦਾ ਫਿਰ ਵੀ ਰੌਲਾ ਪੈ ਗਿਆ, ਮਾਨਕ ਗੋਇਲ ਆਰਟੀ ਆਰਟੀ ਐਕਟਿਵਿਸਟ ਤੇ ਕਈ ਚੈਨਲਾਂ ਨੇ ਇਹ ਖਬਰਾਂ ਦੇ ਦਿੱਤੀਆਂ, ਤਾਂ ਉਸ ਤੋਂ ਬਾਅਦ ਫਿਰ ਜਦੋਂ ਪਹਿਲਾ ਪਰਚਾ ਦਰਜ ਹੋਇਆ ਸੀ ਤਾਂ ਉਹ ਕਿਸੇ ਢਾਬੇ ਵਾਲੇ ਤੋਂ ਉਹਦੇ ਬਿਆਨਾਂ ਦੇ ਆਧਾਰ ਤੇ ਕਰਵਾ ਦਿੱਤਾ ਗਿਆ ਸੀ ਤਾਂ ਕਿ ਕੱਲ੍ਹ ਨੂੰ ਉਹਦੇ ਬਿਆਨਾਂ ਨੂੰ ਆਪਣੇ ਹਿਸਾਬ ਨਾਲ ਵਰਤਿਆ ਜਾ ਸਕੇ। ਉਸ ਤੋਂ ਬਾਅਦ ਇਸ ਮਾਮਲੇ ਨੂੰ ਹਾਈ ਕੋਰਟ ਦੇ ਵਿੱਚ ਕਰਨਲ ਬਾਠ ਦਾ ਪਰਿਵਾਰ ਲੈ ਕੇ ਗਿਆ। ਹਾਈ ਕੋਰਟ ਦੇ ਫਿਰ ਖਿੱਚਣ ਤੇ, ਹਾਈ ਕੋਰਟ ਦੇ ਹੁਕਮਾਂ ਤੇ ਕਿੰਨੀਆਂ ਸਾਰੀਆਂ ਚੀਜ਼ਾਂ ਇਸ ਮਾਮਲੇ 'ਚ ਹੋਈਆਂ, ਪਰ ਹੁਣ ਜਦੋਂ ਹਾਈ ਕੋਰਟ ਨੇ ਪੰਜਾਬ ਪੁਲਿਸ ਦੀ ਜਾਂਚ ਤੇ ਤਸੱਲੀ ਨਾ ਕਰਦਿਆਂ ਹੋਇਆਂ ਇਹ ਜਾਂਚ ਚੰਡੀਗੜ੍ਹ ਪੁਲਿਸ ਦੇ ਇੱਕ ਐਸਪੀ ਰੈਂਕ ਦੇ ਅਧਿਕਾਰੀ ਨੂੰ ਦਿੱਤੀ ਹੋਈ ਸੀ, ਤਾਂ ਉਸ ਦੀ ਜਾਂਚ ਵੀ ਤਸੱਲੀ ਬਖਸ਼ ਨਹੀਂ ਪਾਈ ਗਈ।
ਜਦੋਂ ਹੁਣ ਕਰਨਲ ਬਾਠ ਦਾ ਪਰਿਵਾਰ ਦੁਬਾਰਾ ਹਾਈ ਕੋਰਟ ਗਿਆ ਤੇ ਹਾਈ ਕੋਰਟ ਨੂੰ ਜਾ ਕੇ ਦੁਬਾਰਾ ਦੱਸਿਆ ਗਿਆ ਕਿ ਕਿੰਨਾ ਟਾਈਮ ਹੋ ਗਿਆ ਚੰਡੀਗੜ੍ਹ ਪੁਲਿਸ ਨੂੰ ਜਾਂਚ ਦਿੱਤੀ ਹੋਈ ਹੈ, ਪਰ ਅਜੇ ਤੱਕ ਨਾ ਤਾਂ ਕਿਸੇ ਪੁਲਿਸ ਅਫਸਰ ਤੇ ਕਰਮਚਾਰੀ ਦੀ ਗ੍ਰਿਫਤਾਰੀ ਹੋਈ ਹੈ, ਨਾ ਹੀ ਜਾਂਚ ਅੱਗੇ ਵਧੀ ਹੈ। ਤੇ ਅੱਜ ਜਦੋਂ ਹਾਈ ਕੋਰਟ ਨੇ ਉਸ ਐਸਪੀ ਨੂੰ ਤੇ ਡੀਜੀਪੀ ਤੱਕ ਨੂੰ ਹਾਈ ਕੋਰਟ ਦੇ ਵਿੱਚ ਪੁੱਛਗਿੱਛ ਦੇ ਲਈ ਬੁਲਾਇਆ ਹੋਇਆ ਸੀਗਾ, ਤਾਂ ਜਦੋਂ ਐਸਪੀ ਚੰਡੀਗੜ੍ਹ ਉੱਥੇ ਪਹੁੰਚੇ ਤਾਂ ਐਸਪੀ ਨੂੰ ਹਾਈ ਕੋਰਟ ਨੇ ਇਹ ਪੁੱਛਿਆ ਕਿ ਤੁਸੀਂ ਇਹ ਦੱਸੋ ਕਿ ਜਾਂਚ ਇੰਨੀ ਲੇਟ ਕਿਉਂ ਹੋਈ ਹੈ। ਜਦੋਂ ਹਾਈ ਕੋਰਟ ਨੇ ਇਹ ਵੇਖਿਆ ਕਿ ਜਾਂਚ ਕਰਨ ਵਾਲੇ ਅਧਿਕਾਰੀ ਨੇ ਜਿਹੜੀ ਤਿੰਨ ਸੌ ਸੱਤ ਦੀ ਧਾਰਾ ਇਸ ਮਾਮਲੇ 'ਚ ਲੱਗੀ ਸੀ ਉਹ ਹਟਾ ਦਿੱਤੀ ਹੈ, ਤਾਂ ਹਾਈ ਕੋਰਟ ਨੇ ਕਿਹਾ ਕਿ ਤੁਸੀਂ ਜਿਹੜੀ ਤਿੰਨ ਸੌ ਸੱਤ ਦੀ ਧਾਰਾ ਉਹਨਾਂ ਪੁਲਿਸ ਅਫਸਰਾਂ ਤੋਂ ਹਟਾ ਦਿੱਤੀ ਹੈ ਜਾਂਚ ਦੇ ਵਿੱਚ, ਇਹਦਾ ਮਤਲਬ ਹੈ ਕਿ ਤੁਸੀਂ ਉਹਨਾਂ ਨੂੰ ਬਚਣ ਦਾ ਰਾਹ ਦੇ ਰਹੇ ਹੋ। ਤਾਂ ਫਿਰ ਹਾਈ ਕੋਰਟ ਨੇ ਇਹ ਕਿਹਾ ਕਿ ਤੁਹਾਡੀ ਜਾਂਚ ਦੇ ਤੁਹਾਡੀ ਇਨਕੁਆਇਰੀ ਦੇ ਉੱਪਰ ਬਹੁਤ ਹੀ ਜ਼ਿਆਦਾ ਤਸੱਲੀ ਨਹੀਂ ਹੋ ਰਹੀ, ਇਸ ਕਰਕੇ ਇਹ ਜਾਂਚ ਸੀਬੀਆਈ ਨੂੰ ਸੌਂਪੀ ਜਾਂਦੀ ਹੈ। ਤੇ ਹੁਣ ਇਸ ਮਾਮਲੇ ਦੀ ਜਾਂਚ ਸੀਬੀਆਈ ਕਰੇਗੀ ਔਰ ਹੁਣ ਕਈ ਪਰਤਾਂ ਖੁੱਲਣਗੀਆਂ। ਕਰਨਲ ਬਾਠ ਦੀ ਪਤਨੀ ਜਸਵਿੰਦਰ ਕੌਰ ਬਾਠ ਨੇ ਅੱਜ ਹੀ ਇਹ ਗੱਲਾਂ ਦੇ ਦਾਅਵੇ ਕੀਤੇ ਨੇ ਕਿ ਹੁਣ ਕਈ ਪਰਤਾਂ ਖੁੱਲਣਗੀਆਂ, ਕਈ ਕੁਝ ਸਾਹਮਣੇ ਆਏਗਾ, ਕਿਉਂਕਿ ਸੀਬੀਆਈ ਦੀ ਜਾਂਚ ਬਾਰੇ ਇਹ ਮੰਨਿਆ ਜਾਂਦਾ ਕਿ ਉਹ ਆਟਿਓਂ ਵਾਲ ਕੱਢਦੀ ਹੈ। ਭਾਵੇਂ ਸੀਬੀਆਈ ਦੀ ਜਾਂਚ ਤੇ ਵੀ ਕਈ ਵਾਰ ਅੱਜ ਤੱਕ ਕਈਆਂ ਨੇ ਸਵਾਲ ਉਠਾਏ ਨੇ, ਇਹਦੇ ਬਾਵਜੂਦ ਵੀ ਉਹ ਕੇਂਦਰੀ ਏਜੰਸੀ ਹੈ, ਉਹਦੇ ਉੱਪਰ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ ਦਾ ਪ੍ਰਭਾਵ ਨਹੀਂ ਪੈਂਦਾ, ਇਸ ਕਰਕੇ ਉਹਦੀ ਜਾਂਚ ਦੇ ਵਿੱਚ ਲਾਜ਼ਮੀ ਕੁਝ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ। ਇਹ ਜਿਹੜੇ ਪੁਲਿਸ ਅਫਸਰ ਜਿਨ੍ਹਾਂ ਦੇ ਉੱਪਰ ਕਰਨਲ ਬਾਠ ਦੀ ਕੁੱਟਮਾਰ ਕਰਨ ਦੇ ਦੋਸ਼ ਲੱਗੇ ਨੇ, ਇਹਨਾਂ ਨੇ ਹੀ ਇੱਕ ਦਿਨ ਪਹਿਲਾਂ ਪਟਿਆਲਾ ਦੇ ਨਾਭਾ ਦੇ ਵਿੱਚ ਇੱਕ ਨੌਜਵਾਨ ਜਸਪ੍ਰੀਤ ਸਿੰਘ ਦਾ ਐਨਕਾਊਂਟਰ ਕਰਕੇ ਉਹਨੂੰ ਮਾਰਿਆ ਸੀ ਤੇ ਉਸ ਤੋਂ ਬਾਅਦ ਉਸ ਐਨਕਾਊਂਟਰ ਤੇ ਵੀ ਸਵਾਲ ਉਠਾਏ ਗਏ ਪਿੰਡ ਦੇ ਲੋਕਾਂ ਨੇ ਤੇ ਕੁਝ ਹੋਰਨਾਂ ਨੇ ਤੇ ਜਸਪ੍ਰੀਤ ਦੇ ਪਰਿਵਾਰ ਨੇ ਲਗਾ ਜਸਪ੍ਰੀਤ ਦੇ ਪਰਿਵਾਰ ਨੇ ਲਗਾਤਾਰ ਇਹ ਦੋਸ਼ ਲਾਏ ਸੀ ਕਿ ਇਹ ਐਨਕਾਊਂਟਰ ਝੂਠਾ ਕੀਤਾ ਗਿਆ ਸੀ, ਸਾਡੇ ਮੁੰਡੇ ਨੂੰ ਗ੍ਰਿਫਤਾਰ ਕਰਕੇ ਫੜ ਕੇ ਮਾਰਿਆ ਗਿਆ। ਇਹ ਦੋਸ਼ ਉਸ ਪੁਲਿਸ ਮੁਕਾਬਲੇ 'ਚ ਮਾਰੇ ਨੌਜਵਾਨ ਦੇ ਮਾਪੇ ਤੇ ਪਰਿਵਾਰ ਵਾਲੇ ਲਾਉਂਦੇ ਰਹੇ ਨੇ। ਹੁਣ ਜਦੋਂ ਉਹਨਾਂ ਹੀ ਪੁਲਿਸ ਵਾਲਿਆਂ ਨੇ ਕਰਨਲ ਬਾਠ ਦੀ ਕੁੱਟਮਾਰ ਕਥਿਤ ਤੌਰ ਤੇ ਕੀਤੀ ਹੈ, ਤਾਂ ਹੁਣ ਇਸ ਮਾਮਲੇ ਦੀ ਜਾਂਚ ਜਦੋਂ ਸੀਬੀਆਈ ਕਰੇਗੀ ਤਾਂ ਇਹ ਮਾਮਲਾ ਉੱਥੋਂ ਤੱਕ ਵੀ ਖੁੱਲੇਗਾ ਜਿੱਥੋਂ ਤੱਕ ਉਹ ਐਨਕਾਊਂਟਰ ਹੋਇਆ ਸੀ, ਕਿਉਂਕਿ ਉਹ ਇੱਕ ਦਿਨ ਪਹਿਲਾਂ ਦੀ ਘਟਨਾ ਹੀ ਸੀ। ਤੇ ਇਸ ਕਰਨਲ ਬਾਠ ਕੁੱਟਮਾਰ ਵਾਲੇ ਮਾਮਲੇ ਦੇ ਵਿੱਚ ਪਰਿਵਾਰ ਇਹ ਵੀ ਦੋਸ਼ ਲਾਉਂਦਾ ਹੈ, ਆਪਣੇ ਬਿਆਨਾਂ 'ਚੋਂ ਇਹ ਵੀ ਬੋਲਦਾ ਰਿਹਾ ਚੈਨਲਾਂ ਤੇ ਕਿ ਉਹਨਾਂ ਨੇ ਕਰਨਲ ਨੂੰ ਕੁੱਟਣ ਸਮੇਂ ਇਹ ਕਿਹਾ ਸੀ ਪੁਲਿਸ ਅਫਸਰਾਂ ਨੇ ਕਿ ਅਸੀਂ ਕੱਲ੍ਹ ਹੀ ਅਜੇ ਇੱਕ ਬੰਦਾ ਮਾਰ ਕੇ ਆਏ ਹਾਂ। ਤਾਂ ਫਿਰ ਹੁਣ ਇਸ ਮਾਮਲੇ ਦੀ CBI ਜਾਂਚ ਦੇ ਵਿੱਚ ਉਹ ਐਨਕਾਊਂਟਰ ਦਾ ਵੀ ਸੱਚ ਝੂਠ ਸਾਹਮਣੇ ਆ ਸਕਦਾ ਹੈ। ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਦੀ ਪੂਰੀ ਜਿਹੜੀ ਕਾਰਗੁਜ਼ਾਰੀ ਸੀ, ਉਹ ਆਪਣੇ ਪੁਲਿਸ ਅਧਿਕਾਰੀਆਂ ਤੇ ਕਰਮਚਾਰੀਆਂ ਨੂੰ ਬਚਾਉਣ ਵਾਲੀ ਲਗਾਤਾਰ ਰਹੀ ਹੈ ਔਰ ਇਹਦੀ ਪੁਸ਼ਟੀ ਅੱਜ ਮਾਣਯੋਗ ਹਾਈ ਕੋਰਟ ਨੇ ਕਰ ਦਿੱਤੀ, ਜਦੋਂ ਪਹਿਲਾਂ ਤਾਂ ਜਿਹੜੀ ਪਟਿਆਲਾ ਪੁਲਿਸ ਕਰਨਲ ਕੁੱਟਮਾਰ ਮਾਮਲੇ ਦੀ ਜਾਂਚ ਕਰ ਰਹੀ ਸੀ ਤਾਂ ਪਟਿਆਲਾ ਪੁਲਿਸ ਦੀ ਜਾਂਚ ਤੇ ਹਾਈ ਕੋਰਟ ਨੇ ਤਸੱਲੀ ਨਹੀਂ ਜਤਾਈ ਤੇ ਚੰਡੀਗੜ੍ਹ ਪੁਲਿਸ ਨੂੰ ਜਾਂਚ ਦਿੱਤੀ ਗਈ। ਜਦੋਂ ਹੁਣ ਚੰਡੀਗੜ੍ਹ ਪੁਲਿਸ ਦੇ ਉੱਪਰ ਵੀ ਹਾਈ ਕੋਰਟ ਨੂੰ ਭਰੋਸਾ ਨਹੀਂ ਰਿਹਾ ਤਾਂ ਫਿਰ ਮਾਣਯੋਗ ਹਾਈ ਕੋਰਟ ਨੇ ਅੱਜ ਇਹ ਜਾਂਚ CBI ਨੂੰ ਦਿੱਤੀ ਹੈ। ਇਹਦਾ ਮਤਲਬ ਕੀ ਹੈ? ਜਦ ਹਾਈ ਕੋਰਟ ਨੂੰ ਪੁਲਿਸ ਦੀ ਜਾਂਚ ਤੇ ਭਰੋਸਾ ਨਹੀਂ ਹੈ ਤਾਂ ਇਹਦਾ ਮਤਲਬ ਇਹ ਹੈ ਕਿ ਪੁਲਿਸ ਫਿਰ ਕਿਸੇ ਵੀ ਹੱਦ ਤੱਕ ਜਾ ਕੇ ਉਹਨਾਂ ਪੁਲਿਸ ਅਧਿਕਾਰੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੋਏਗੀ, ਜਿਨ੍ਹਾਂ ਦੇ ਵਿੱਚ ਚਾਰ ਇੰਸਪੈਕਟਰ ਰੈਂਕ ਦੇ ਅਧਿਕਾਰੀਆਂ ਤੇ ਦੋਸ਼ ਲੱਗੇ ਨੇ ਤੇ ਕੁਝ ਹੋਰ ਪੁਲਿਸ ਕਰਮਚਾਰੀਆਂ ਤੇ ਲੱਗੇ ਨੇ। ਹੁਣ ਕਰਨਲ ਬਾਠ ਦੀ ਜਿਹੜੀ ਪਤਨੀ ਹੈ ਜਸਵਿੰਦਰ ਕੌਰ, ਉਹ ਤਾਂ ਪਿਆਰਿਓ ਇੱਥੋਂ ਤੱਕ ਦੋਸ਼ ਲਾ ਰਹੀ ਹੈ, ਉਹ ਕਹਿ ਰਹੀ ਹੈ ਕਿ ਸਾਨੂੰ ਕੰਪਰੋਮਾਈਜ਼ ਕਰਨ ਦੇ ਲਈ ਜਿਹੜੇ ਉਸ ਵਕਤ ਪਟਿਆਲਾ ਦੇ ਐਸਐਸਪੀ ਸੀ ਨਾਨਕ ਸਿੰਘ, ਪਹਿਲਾਂ ਤਾਂ ਉਹਨਾਂ ਨੇ ਕਿਹਾ ਔਰ ਉਸ ਤੋਂ ਬਾਅਦ ਕਰਨਲ ਬਾਠ ਦੀ ਪਤਨੀ ਨੇ ਕੱਲ ਏਬੀਸੀ ਚੈਨਲ ਦੇ ਉੱਪਰ ਬੋਲਿਆ, ਉਹ ਕਹਿੰਦੀ ਸਾਨੂੰ ਕੰਪਰੋਮਾਈਜ਼ ਕਰਨ ਦੇ ਲਈ ਦਸ ਕਰੋੜ ਤੱਕ ਦੀ ਆਫਰ ਦਿੱਤੀ ਗਈ ਹੈ। ਹੁਣ ਕਰਨਲ ਬਾਠ ਦੀ ਪਤਨੀ ਦੇ ਜੇ ਇਹ ਗੱਲਾਂ ਸੱਚੀਆਂ ਨੇ ਤਾਂ ਫਿਰ ਇਹਦਾ ਮਤਲਬ ਹੈ ਕਿ ਇੱਕ ਪੁਲਿਸ ਧੱਕੇਸ਼ਾਹੀ ਦੇ ਮਾਮਲੇ ਨੂੰ ਦਬਾਉਣ ਲਈ ਕਿਸੇ ਵੀ ਹੱਦ ਤੱਕ ਜਾਇਆ ਜਾ ਰਿਹਾ। ਤੇ ਸੱਚਮੁੱਚ ਬੜੀ ਹੈਰਾਨੀਜਨਕ ਗੱਲ ਹੈ ਇਹ ਕਿ ਬਾਦਲਾਂ ਦੇ ਰਾਜ ਦੇ ਵਿੱਚ ਕੋਟਕਪੂਰਾ ਗੋਲੀकांਡ ਵਾਪਰਿਆ ਸੀ ਤੇ ਉਦੋਂ ਅਣਪਛਾਤੇ ਪੁਲਿਸ ਵਾਲਿਆਂ ਤੇ ਪਰਚਾ ਦਰਜ ਕੀਤਾ ਗਿਆ, ਤੇ ਹੁਣ ਉਸ ਤੋਂ ਬਾਅਦ ਕਰਨਲ ਕੁੱਟਮਾਰ ਮਾਮਲਾ ਦੇਖ ਲਓ ਜਾਂ ਜਿਹੜਾ ਨਰਿੰਦਰਦੀਪ ਗੋਨੇਆਣੇ ਦੇ ਵਿੱਚ ਪੁਲਿਸ ਤਸ਼ੱਦਦ ਨਾਲ ਮਾਰਨ ਦੇ ਦੋਸ਼ ਲੱਗੇ ਨੇ ਉਸ ਮਾਮਲੇ 'ਚ ਦੇਖ ਲਓ, ਪੁਲਿਸ ਹੀ ਪੁਲਿਸ ਤੋਂ ਗ੍ਰਿਫਤਾਰ ਨਹੀਂ ਹੋ ਰਹੀ। ਮਤਲਬ ਜਿਹੜੇ ਪੁਲਿਸ ਅਧਿਕਾਰੀਆਂ ਤੇ ਕਰਮਚਾਰੀਆਂ ਦੇ ਉੱਪਰ ਪਰਚੇ ਦਰਜ ਕੀਤੇ ਗਏ ਉਹਨਾਂ ਨੂੰ ਪੁਲਿਸ ਹੀ ਫੜ ਨਹੀਂ ਪਾ ਰਹੀ। ਮਤਲਬ ਆਪਣੇ ਹੀ ਅਫਸਰ, ਆਪਣੇ ਹੀ ਪੁਲਿਸ ਦੇ ਕਰਮਚਾਰੀ ਪੁਲਿਸ ਦੀ ਪਕੜ ਤੋਂ ਬਾਹਰ ਨਜ਼ਰ ਆ ਰਹੇ। ਇਹਨਾਂ ਸਾਰੇ ਮਾਮਲਿਆਂ ਨੂੰ ਦੇਖਦੇ ਹੋਏ ਪੱਚੀ ਜੁਲਾਈ ਨੂੰ ਪੰਜਾਬ ਦੇ ਸੰਗਰੂਰ ਦੇ ਵਿੱਚ ਕਈ ਸਾਰੀਆਂ ਜਥੇਬੰਦੀਆਂ ਨੇ ਲੋਕਾਂ ਦਾ ਇੱਕ ਭਾਰੀ ਇਕੱਠ ਪੁਲਿਸ ਦੇ ਖਿਲਾਫ ਰੱਖਿਆ ਤੇ ਉਹਨਾਂ ਸਾਰੀਆਂ ਜਥੇਬੰਦੀਆਂ ਦਾ ਇਹ ਦੋਸ਼ ਹੈ ਕਿ ਪੰਜਾਬ ਦੇ ਵਿੱਚ ਪੁਲਿਸ ਰਾਜ ਬਣ ਰਿਹਾ ਹੈ, ਪੁਲਿਸ ਸਟੇਟ ਬਣ ਰਿਹਾ ਹੈ ਔਰ ਅਣ ਐਲਾਨੀਆ ਤੌਰ ਤੇ ਪੁਲਿਸ ਰਾਜ ਸਥਾਪਿਤ ਕੀਤਾ ਜਾ ਰਿਹਾ ਹੈ। ਔਰ ਭਗਵੰਤ ਮਾਨ ਸਰਕਾਰ ਹੁਣ ਤੱਕ ਜਿੰਨੀਆਂ ਵੀ ਪੁਲਿਸ ਦੀਆਂ ਧੱਕੇਸ਼ਾਹੀਆਂ ਦੇ ਦੋਸ਼ ਲੱਗੇ ਨੇ, ਭਗਵੰਤ ਮਾਨ ਸਾਹਿਬ ਤੇ ਉਹਨਾਂ ਦੀ ਸਰਕਾਰ ਇਹਨਾਂ ਸਾਰੇ ਮਾਮਲਿਆਂ ਤੇ ਚੁੱਪ ਹੈ। ਇਸ ਕਰਨਲ ਕੁੱਟਮਾਰ ਮਾਮਲੇ ਦੇ ਵਿੱਚ ਵੀ ਕਰਨਲ ਬਾਠ ਦੀ ਪਤਨੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਮਿਲੀ, ਕੇਂਦਰੀ ਰੱਖਿਆ ਮੰਤਰੀ ਨੂੰ ਵੀ ਮਿਲੀ ਔਰ ਕਰਨਲ ਬਾਠ ਦੀ ਪਤਨੀ ਨੇ ਇਹ ਕਿਹਾ ਸੀ ਕਿ ਜਦੋਂ ਮੈਂ ਮੁੱਖ ਮੰਤਰੀ ਨੂੰ ਮਿਲੀ ਤਾਂ ਉਹਨਾਂ ਮੈਨੂੰ ਕਿਹਾ ਸੀ, ਤੁਸੀਂ ਸਾਡੀ ਭੈਣ ਹੋ ਤੇ ਅਸੀਂ ਤੁਹਾਡੇ ਨਾਲ ਆ, ਜੇਕਰ ਫੌਜੀ ਕਰਨਲ ਨਾਲ ਗਲਤ ਹੋਇਆ ਤਾਂ ਅਸੀਂ ਇਨਸਾਫ ਦੇਵਾਂਗੇ। ਔਰ ਉਸ ਤੋਂ ਬਾਅਦ ਉਹੀ ਕਰਨਲ ਸਾਹਿਬ ਦੀ ਪਤਨੀ ਇਹ ਕਹਿੰਦੀ ਨਜ਼ਰ ਆਈ ਕੈਮਰਾ ਸਾਹਮਣੇ ਕਿ ਮੁੱਖ ਮੰਤਰੀ ਨੇ ਮੈਨੂੰ ਗੁੰਮਰਾਹ ਕੀਤਾ, ਮੁੱਖ ਮੰਤਰੀ ਨੇ ਮੇਰੇ ਨਾਲ ਧੋਖਾ ਕੀਤਾ, ਮੁੱਖ ਮੰਤਰੀ ਨੇ ਮੈਨੂੰ ਝੂਠੇ ਦਿਲਾਸੇ ਦੇ ਕੇ ਤੇ ਕੱਖ ਵੀ ਨਹੀਂ ਕੀਤਾ। ਹੁਣ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਕਰਨਲ ਬਾਠ ਕੁੱਟਮਾਰ ਮਾਮਲਾ ਹੋਵੇ ਜਾਂ ਜਿਹੜਾ ਗੋਨੇਆਣਾ ਦੇ ਵਿੱਚ ਨਰਿੰਦਰਦੀਪ ਦਾ ਪੁਲਿਸ ਹਿਰਾਸਤ ਦੇ ਵਿੱਚ ਕਤਲ ਕਰਨ ਦੇ ਦੋਸ਼ ਲੱਗੇ ਹੋਣ ਜਾਂ ਹੋਰ ਕਿੰਨੇ ਸਾਰੇ ਮਾਮਲਿਆਂ ਦੇ ਵਿੱਚ ਪੁਲਿਸ ਜ਼ਿਆਦਤੀਆਂ ਤੇ ਧੱਕੇਸ਼ਾਹੀਆਂ ਦੇ ਦੋਸ਼ ਲੱਗੇ ਹੋਣ ਜਾਂ ਅਬੋਹਰ ਦੇ ਵਿੱਚ ਜਿਹੜਾ ਇੱਕ ਪੁਲਿਸ ਐਨਕਾਊਂਟਰ ਕੀਤਾ ਗਿਆ ਜਿਹਦੇ ਸਿੱਧੇ ਸਿੱਧੇ ਦੋਸ਼ ਲੱਗੇ ਕਿ ਉਹ ਬਿਲਕੁਲ ਝੂਠਾ, ਨਿਰਦੋਸ਼ ਮੁੰਡਿਆਂ ਨੂੰ ਪੁਲਿਸ ਨੇ ਮਾਰਿਆ, ਤਾਂ ਅੱਜ ਤੱਕ ਮੁੱਖ ਮੰਤਰੀ ਇਹਦੇ ਬਾਰੇ ਕੁਝ ਵੀ ਨਹੀਂ ਬੋਲਿਆ। ਜੇ ਪੁਲਿਸ ਇਸ ਤਰ੍ਹਾਂ ਦੀਆਂ ਜ਼ਿਆਦਤੀਆਂ ਕਰ ਰਹੀ ਹੈ ਜਾਂ ਜੇ ਅੱਧੇ ਦੋਸ਼ ਵੀ ਸੱਚੇ ਹੋਣ ਤਾਂ ਫਿਰ ਪੁਲਿਸ ਨੂੰ ਇੰਨੀ ਛੋਟ, ਇੰਨੀ ਖੁੱਲ੍ਹ ਕੌਣ ਦੇ ਰਿਹਾ? ਹੁਣ ਪੱਚੀ ਜੁਲਾਈ ਨੂੰ ਜਿਹੜਾ ਸੰਗਰੂਰ ਦੇ ਵਿੱਚ ਲੋਕਾਂ ਦਾ ਇਕੱਠ ਕਈ ਸਾਰੀਆਂ ਕਿਸਾਨ, ਮਜ਼ਦੂਰ, ਮੁਲਾਜ਼ਮ ਜਥੇਬੰਦੀਆਂ ਕਰ ਰਹੀਆਂ, ਪੁਲਿਸ ਧੱਕੇਸ਼ਾਹੀਆਂ ਦੇ ਖਿਲਾਫ ਕਰ ਰਹੀਆਂ, ਤਾਂ ਉਹਦੇ ਵਿੱਚ ਵੀ ਇਹੀ ਮਸਲਾ ਉਭਾਰਿਆ ਜਾਣਾ ਕਿ ਪੰਜਾਬ ਦੇ ਵਿੱਚ ਜਿਹੜੀ ਪੁਲਿਸ ਆ ਉਹ ਨਜਾਇਜ਼ ਤੌਰ ਤੇ ਗ੍ਰਿਫਤਾਰੀਆਂ ਕਰਕੇ ਮਾਰ ਰਹੀ ਆ, ਪੰਜਾਬ ਦੇ ਵਿੱਚ ਜਿਹੜੀ ਪੁਲਿਸ ਆ ਉਹ ਆ ਝੂਠੇ ਪੁਲਿਸ ਐਨਕਾਊਂਟਰ ਕਰ ਰਹੀ ਆ। ਤਾਂ ਇਹ ਸਾਰਾ ਕੁਝ ਉੱਥੇ ਉਸ ਦਿਨ ਬੋਲਿਆ ਜਾਣਾ ਕਿਉਂਕਿ ਉਹ ਜਥੇਬੰਦੀਆਂ ਕਹਿ ਰਹੀਆਂ ਕਿ ਪੁਲਿਸ ਠੀਕ ਨਹੀਂ ਕਰ ਰਹੀ। ਹੁਣ ਤੁਸੀਂ ਇਹ ਸਭ ਕੁਝ ਬਾਰੇ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਵਿਚਾਰ ਕਮੈਂਟ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ ਜੀ।